ਇੱਕ ਬੰਦਾ ਭਗਤੀ ਬਹੁਤ ਜ਼ਿਆਦਾ ਕਰਦਾ ਗਾ, ਰੱਬ ਖੁਸ਼ ਹੋ ਕੇ ਉਹਦੇ ਮੂਹਰੇ ਪ੍ਰਗਟ ਹੋ ਜਾਂਦਾ। ਉਹਨੂੰ ਕਹਿੰਦਾ, ਪੁੱਤ ਇੱਕ ਚੀਜ਼ ਮੰਗ, ਕੋਈ ਮਰਜ਼ੀ ਚੀਜ਼ ਮੰਗ ਲਈਂ। ਉਹ ਬੰਦਾ ਸੋਚਾਂ 'ਚ ਪੈ ਜਾਂਦਾ, ਫਿਰ ਰੱਬ ਨੂੰ ਕਹਿੰਦਾ, ਮੈਨੂੰ ਜੀ ਅੱਧਾ ਘੰਟਾ ਦੇ ਦਿਓ, ਮੈਂ ਮਾੜਾ ਜਿਹਾ ਘਰੇ ਗੇੜਾ ਮਾਰ ਆਵਾਂ, ਆ ਕੇ ਚੀਜ਼ ਮੰਗੂ। ਉਹ ਕਹਿੰਦਾ ਠੀਕ ਆ। ਪੂਰੀ ਤੇਜ਼ੀ ਨਾਲ ਘਰੇ ਭੱਜਿਆ ਜਾਂਦਾ, ਭੱਜਿਆ ਜਾਂਦਾ। ਉਹਦੀ ਮਾਂ ਮੂਹਰੇ ਖੜੀ ਹੁੰਦੀ ਆ, ਕਹਿੰਦੀ, ਪੁੱਤ ਮੇਰੇ ਵਾਸਤੇ ਅੱਖਾਂ ਮੰਗ ਲਈਂ, ਮੇਰੀ ਨਿਗਾਹ ਨਹੀਂ ਹੈਗੀ, ਨਾਲੇ ਮੈਨੂੰ ਦਿਸਣ ਲੱਗ ਜੂ। ਤੇ ਜਦੋਂ ਟੇਢਾ ਪਲਟਦਾ ਗਾ ਤਾਂ ਉਹਦੀ ਘਰ ਵਾਲੀ ਕਹਿੰਦੀ, ਆਪਣੇ ਘਰੇ ਔਲਾਦ ਨਹੀਂ ਹੈਗੀ, ਤੂੰ ਔਲਾਦ ਮੰਗ ਲਈਂ। ਫਿਰ ਉਹ ਜਾਂਦਾ ਜਾਂਦਾ ਵਾਪਸ ਜਦੋਂ ਉਹ ਸੋਚਦਾ ਵੀ ਜੇ ਮੈਂ ਸੋਨਾ ਚਾਂਦੀ ਮੰਗ ਲਾਂ, ਆਪਣੇ ਘਰ ਦੀ ਗਰੀਬੀ ਦੂਰ ਹੋ ਜੂਗੀ। ਪਰ ਉਹ ਪੂਰੀ ਦੁਬਿਧਾ 'ਚ ਫਸਿਆ ਹੁੰਦਾ, ਮੂਹਰੇ ਸਤਿਗੁਰ ਮਿਲਦੇ ਆ, ਕਹਿੰਦੇ ਆ, ਪੁੱਤ ਕਿੱਧਰ ਪੂਰੀ ਤੇਜ਼ ਤੇਜ਼ ਭੱਜਿਆ ਜਾਂਦਾ? ਉਹ ਕਹਿੰਦਾ, ਜੀ ਮੈਂ ਬਹੁਤ ਵੱਡੀ ਮੁਸ਼ਕਲ 'ਚ ਫਸ ਗਿਆ। ਕਹਿੰਦੇ, ਤੇਰੀ ਮੁਸ਼ਕਲ ਦਾ ਹੱਲ ਕਰ ਦਾਂਗੇ, ਤੂੰ ਮੁਸ਼ਕਲ ਦੱਸ ਕੀ ਆ? ਕਹਿਣਾ, ਮੇਰੀ ਮਾਂ ਤਾਂ ਕਹਿੰਦੀ ਆ ਤੂੰ ਮੇਰੇ ਲਈ ਅੱਖਾਂ ਮੰਗ ਲਈਂ, ਤੇ ਮੇਰੀ ਘਰ ਵਾਲੀ ਕਹਿੰਦੀ ਆ ਆਪਣੇ ਘਰੇ ਪੁੱਤ ਨੀ ਗਾ ਵੀ ਤੂੰ ਪੁੱਤ ਦੀ ਦਾਤ ਮੰਗ ਲਈਂ, ਪਰ ਮੈਂ ਚਾਹੁੰਨਾ ਗਾ ਵੀ ਜੇ ਸੋਨਾ ਚਾਂਦੀ ਮੰਗ ਲਾਂ, ਘਰ ਦੀ ਗਰੀਬੀ ਦੂਰ ਹੋ ਜੂਗੀ। ਸਤਿਗੁਰ ਕਹਿੰਦੇ ਆ, ਐਡੀ ਪੁੱਤ ਮੁਸ਼ਕਲ ਵਾਲੀ ਕੋਈ ਗੱਲ ਨਹੀਂ, ਮੈਂ ਇਹਨੂੰ ਇੱਕ ਲਾਈਨ ਵਿੱਚ ਹੱਲ ਕਰ ਦਿੰਦਾ। ਤੂੰ ਐਂ ਕਹਿ ਦੀਂ ਉਹਨੂੰ ਜਾ ਕੇ ਰੱਬ ਨੂੰ, ਐਂ ਕਹਿ ਦੀਂ ਜਾ ਕੇ ਰੱਬ ਨੂੰ, ਮੇਰੀ ਮਾਂ ਤੇ ਆਪਦੇ ਪੋਤੇ ਨੂੰ ਸੋਨੇ ਦੇ ਪੰਘੂੜੇ ਦੇ ਵਿੱਚ ਖੇਡਦਾ ਹੋਇਆ ਦੇਖਣਾ ਚਾਹੁੰਦੀ ਆ। ਉਹ ਕਹਿੰਦਾ ਠੀਕ ਆ। ਤੇ ਜਦੋਂ ਉਹ ਜਾ ਕੇ ਕਹਿੰਦਾ, ਰੱਬ ਉਹਨੂੰ ਖੁਸ਼ ਹੋ ਕੇ ਉਹਦੀ ਮਨੋਕਾਮਨਾ ਪੂਰੀ ਕਰ ਦਿੰਦਾ। ਇਸ ਲਈ ਕਹਿੰਦੇ ਆ, ਦੇਖੋ ਸਤਿਗੁਰ ਨੇ ਇੱਕ ਲਾਈਨ 'ਚ ਸਾਰੀ ਮੁਸ਼ਕਲ ਦਾ ਹੱਲ ਕਰ। ਇਸ ਲਈ ਕਹਿੰਦੇ ਆ, ਸੱਚਾ ਗੁਰੂ ਹੋਣਾ ਬਹੁਤ ਜ਼ਰੂਰੀ ਆ ਜ਼ਿੰਦਗੀ 'ਚ। ਤੁਹਾਡੀਆਂ ਕਿੱਡੀਆਂ ਵੀ ਵੱਡੀਆਂ ਮੁਸ਼ਕਲਾਂ ਹੋਣ, ਉਹ ਉਹਨਾਂ ਮੁਸ਼ਕਲਾਂ ਨੂੰ ਵੀ ਹੱਲ ਕਰ ਦਿੰਦਾ। ਇਸ ਲਈ ਕਹਿੰਦੇ ਆ, ਸੱਚਾ ਗੁਰੂ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜਾ ਬੰਦਾ ਰੱਬ ਦੀ ਭਗਤੀ ਕਰਦਾ, ਰੱਬ ਦੇਖੋ ਪੱਥਰਾਂ 'ਚ ਵੀ ਮਿਲ ਜਾਂਦਾ, ਦੇਖੋ ਉਹਦੀ ਸਾਰੀ ਮਨੋਕਾਮਨਾ ਪੂਰੀ ਹੋ ਜਾਂਦੀ ਆ।